ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਤੁਹਾਡੀ ਤਿਆਰੀ ਵੀ ਵਧੀਆ ਚੱਲ ਰਹੀ ਹੋਊਗੀ। ਅੱਜ ਦੇ ਕਲਾਸ ਦੇ ਵਿੱਚ ਆਪਾਂ geography ਦਾ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਟੌਪਿਕ ਹੈ ਜੀ ਇਹ, ਸਿੰਚਾਈ ਅਤੇ ਬਹੁਉਦੇਸ਼ੀ ਪਰਿਯੋਜਨਾਵਾਂ। ਬਹੁਉਦੇਸ਼ੀ ਪਰਿਯੋਜਨਾਵਾਂ ਮਤਲਬ ਵੀ ਜੇ ਕਿਹੜਾ ਬੰਨ੍ਹ ਕਿਹੜੀ ਨਦੀ ਦੇ ਉੱਤੇ ਬਣਾਇਆ, ਇਹ ਆਪਾਂ ਪੜਾਂਗੇ ਜੀ ਅੱਜ ਦੀ ਕਲਾਸ ਦੇ ਵਿੱਚ। ਤੇ ਇਹ ਕਲਾਸ ਪੀਐਸਟੈਟ ਦੇ ਲਈ ਖਾਸ ਕਰਕੇ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਰਹਿਣ ਵਾਲੀ ਆ, ਕਿਉਂਕਿ ਪੀਐਸਟੈਟ ਦੇ ਵਿੱਚ ਇਵੇਂ ਦੇ ਕੁਐਸਚਨ ਆ ਜੀ ਜਿਹੜੇ ਹਰ ਸਾਲ ਪੁੱਛੇ ਜਾਂਦੇ ਆ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਇਸ ਚੈਨਲ ਤੇ ਤੁਹਾਡੀ ਮਤਲਬ ਇਸ ਚੈਨਲ ਤੇ ਪੀਐਸਟੈਟ ਸੀਟੈਟ ਦੇ ਲਈ ਐਨਸੀਆਰਟੀ ਛੇਵੀਂ ਤੋਂ ਲੈ ਕੇ ਅੱਠਵੀਂ ਕਰਵਾਈ ਹੋਈ ਹੈ ਜੀ, ਉਹ ਵੀ ਤੁਸੀਂ ਪਲੇਲਿਸਟ ਦੇ ਵਿੱਚੋਂ ਜਾ ਕੇ ਦੇਖ ਸਕਦੇ ਹੋ। ਤੇ ਅਲੱਗ-ਅਲੱਗ ਪਲੇ ਪਲੇਲਿਸਟ ਬਣੇ ਹੋਏ ਆ, ਉਹਨਾਂ ਦੇ ਵਿੱਚੋਂ ਜਾ ਕੇ ਤੁਸੀਂ ਵੀਡੀਓਜ਼ ਜੋ ਤੁਸੀਂ ਦੇਖਣਾ ਚਾਹੁੰਦੇ ਹੋ ਉਹ ਤੁਸੀਂ ਦੇਖ ਸਕਦੇ ਹੋ। ਤਾਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਕਲਾਸ। ਅੱਜ ਦੀ ਕਲਾਸ ਦੇ ਵਿੱਚ ਆਪਾਂ ਇਹ ਜਿਹੜਾ ਟੌਪਿਕ ਹੈ ਜੀ, ਸਿੰਚਾਈ ਅਤੇ ਬਹੁਉਦੇਸ਼ੀ ਪਰਿਯੋਜਨਾਵਾਂ ਦੇ ਬਾਰੇ ਵਿੱਚ, ਮਤਲਬ ਅੱਜ ਦੀ ਕਲਾਸ ਦੇ ਵਿੱਚ ਨਾ ਆਪਾਂ ਪੂਰਾ ਟੌਪਿਕ ਇੱਕੋ ਕਲਾਸ 'ਚ ਹੀ ਕਵਰ ਕਰ ਲੈਣਾ ਜੀ। ਇਸ ਤੋਂ ਬਾਅਦ ਕੋਈ ਵੀ ਇਸ ਤਰ੍ਹਾਂ ਦਾ ਟੌਪਿਕ ਨਹੀਂ ਹੋਊਗਾ, ਕੋਈ ਵੀ ਫੈਕਟ ਨਹੀਂ ਰਹਿ ਜਾਊਗਾ ਜਿਹੜਾ ਆਪਣਾ ਕਵਰ ਨਾ ਹੋਊਗਾ। ਬਾਕੀ ਇਸ ਤੋਂ ਬਾਅਦ ਫਿਰ ਵੀ ਆਪਾਂ ਕਰਦੇ ਰਵਾਂਗੇ ਜੀ। ਐਨ ਸੀ ਆਰ ਟੀ ਮੈਂ ਹੁਣ ਬਹੁਤ ਜਲਦੀ ਸਟਾਰਟ ਕਰਨ ਜਾ ਰਹੀ ਹਾਂ, ਸਪੈਸ਼ਲ ਐਨ ਸੀ ਆਰ ਟੀ ਦੇ ਲੈਸਨ ਆਪਾਂ ਕਰਿਆ ਕਰਾਂਗੇ। ਤਾਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਕਲਾਸ। ਪਹਿਲਾ ਜਿਹੜਾ ਆਪਣੇ ਕੋਲ ਫੈਕਟ ਹੈ ਜੀ, ਧਰਾਤਲੀ ਜਾਂ ਭੂਮੀਗਤ ਪਾਣੀ ਦਾ ਸਭ ਤੋਂ ਜ਼ਿਆਦਾ ਪ੍ਰਯੋਗ ਕਿਸ ਕਾਰਜ ਲਈ ਹੁੰਦਾ ਹੈ? ਤਾਂ ਹੁਣ ਇਹਨਾਂ ਨੇ ਪਾਣੀ ਪੁੱਛਿਆ ਜੀ, ਪਾਣੀ ਦਾ ਸਭ ਤੋਂ ਜ਼ਿਆਦਾ ਪ੍ਰਯੋਗ ਕਾਹਦੇ ਲਈ ਹੁੰਦਾ ਆ? ਤਾਂ ਉਹ ਖੇਤੀ ਲਈ ਹੁੰਦਾ ਆ। ਠੀਕ ਹੈ ਜੀ, ਫਸਲਾਂ ਦੇ ਵਿੱਚ ਪਾਣੀ ਦੀ ਜ਼ਿਆਦਾ ਜ਼ਰੂਰਤ ਪੈਂਦੀ ਆ। ਨੈਕਸਟ ਹੈ ਜੀ, ਦੇਸ਼ 'ਚ ਕਿਸ ਸਾਲ ਪਹਿਲੀ ਵਾਰ ਰਾਸ਼ਟਰੀ ਜਲ ਨੀਤੀ ਬਣਾਈ ਗਈ ਸੀ? ਤਾਂ ਦੇਸ਼ ਦੇ ਵਿੱਚ ਪਹਿਲੀ ਵਾਰੀ ਰਾਸ਼ਟਰੀ ਜਲ ਨੀਤੀ ਉੱਨੀ ਸੌ ਸਤਾਸੀ ਦੇ ਵਿੱਚ ਬਣਾਈ ਗਈ ਸੀ। ਰਾਸ਼ਟਰੀ ਜਲ ਬੋਰਡ ਦੀ ਸਥਾਪਨਾ ਕਦੋਂ ਹੋਈ ਸੀਗੀ? ਰਾਸ਼ਟਰੀ ਜਲ ਬੋਰਡ ਦੀ ਸਥਾਪਨਾ ਹੋਈ ਸੀ ਜੀ ਉੱਨੀ ਸੌ ਨੱਬੇ ਦੇ ਵਿੱਚ। ਕੇਂਦਰੀ ਜਲ ਆਯੋਗ ਦਾ ਮੁੱਖ ਦਫ਼ਤਰ ਕਿੱਥੇ ਹੈ? ਤਾਂ ਕੇਂਦਰੀ ਜਲ ਆਯੋਗ ਦਾ ਮੁੱਖ ਦਫ਼ਤਰ ਹੈ ਜੀ ਨਵੀਂ ਦਿੱਲੀ ਦੇ ਵਿੱਚ। ਤਾਂ ਇਹ ਸਾਰੇ ਹੀ ਫੈਕਟ ਜੀ ਆਸੇ-ਪਾਸਿਓਂ ਕਿਤੋਂ ਨਹੀਂ ਲਏ ਗਏ, ਇਹ ਸਾਰੇ ਤੁਹਾਡੇ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਕਿਉਂਕਿ ਐਨ ਸੀ ਆਰ ਟੀ ਦੇ ਵਿੱਚੋਂ ਇਹ ਫੈਕਟ ਲਏ ਗਏ ਆ। ਮਤਲਬ ਟੈਂਥ ਤੱਕ ਦੀ ਐਨ ਸੀ ਆਰ ਟੀ ਦੇ ਵਿੱਚੋਂ ਜੋ ਵੀ ਸਿੰਚਾਈ ਦੇ ਬਾਰੇ ਵਿੱਚ, ਮਤਲਬ ਜੋ ਆਪਣੇ ਪੀ ਐਸ ਟੈਟ ਦੇ ਲਈ ਜ਼ਰੂਰੀ ਫੈਕਟ ਆ ਨਾ, ਉਹੀ ਫੈਕਟ ਇਹਦੇ ਵਿੱਚ ਹੈਗੇ ਆ ਜੀ। ਟੈਂਥ ਤੱਕ ਦੀ ਜਿਹੜੀ ਵੀ ਮਤਲਬ ਜੋ ਵੀ ਸਿੰਚਾਈ ਦੇ ਨਾਲ ਸੰਬੰਧਿਤ ਫੈਕਟ, ਉਹ ਸਾਰੇ ਕੱਢੇ ਹੋਏ ਆ ਲੈਸਨਾਂ ਦੇ ਵਿੱਚੋਂ। ਹਾਂਜੀ, ਭਾਰਤ ਵਿੱਚ ਸਿੰਚਾਈ ਦੇ ਪ੍ਰਮੁੱਖ ਸਾਧਨ ਕਿਹੜੇ ਆ ਜੀ? ਭਾਰਤ ਦੇ ਵਿੱਚ ਸਿੰਚਾਈ ਹੁੰਦੀ ਹੈ ਜੀ ਖੂਹ, ਤਲਾਬ, ਟਿਊਬਵੈੱਲ, ਨਹਿਰਾਂ ਦੇ ਨਾਲ ਸਿੰਚਾਈ ਕੀਤੀ ਜਾਂਦੀ ਆ।
ਹੁਣ ਜੇਕਰ ਪੁੱਛਿਆ ਜਾਵੇ ਖੂਹਾਂ ਦੇ ਨਾਲ ਸਭ ਤੋਂ ਵੱਧ ਸਿੰਚਾਈ ਹੁੰਦੀ ਹੈ ਜੀ ਰਾਜਸਥਾਨ, ਗੁਜਰਾਤ ਵਾਲੀ ਸਾਈਡ ਤੇ। ਤਲਾਬ ਦੇ ਨਾਲ ਹੁੰਦੀ ਹੈ ਜੀ ਪ੍ਰਾਇਦੀਪੀ ਭਾਰਤ ਦੇ ਵਿੱਚ, ਜਿਵੇਂ ਤਾਮਿਲਨਾਡੂ, ਆਂਧਰਾ ਪ੍ਰਦੇਸ਼ ਹੋ ਗਿਆ। ਤੇ ਟਿਊਬਵੈਲ ਦੇ ਨਾਲ ਹੁੰਦੀ ਹੈ ਜੀ ਉੱਤਰੀ ਭਾਰਤ ਦੇ ਵਿੱਚ, ਪੰਜਾਬ, ਹਰਿਆਣਾ ਦੇ ਵਿੱਚ ਟਿਊਬਵੈਲ ਦੇ ਰਾਹੀਂ ਤੇ ਨਹਿਰਾਂ ਦੇ ਰਾਹੀਂ ਸਿੰਚਾਈ ਹੁੰਦੀ ਆ। ਤੇ ਨਹਿਰਾਂ ਦੇ ਬਾਰੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਹੋਊਗਾ ਕਿ ਦੱਖਣੀ ਭਾਰਤ ਦੇ ਵਿੱਚ ਜਿਹੜੀਆਂ ਨਹਿਰਾਂ ਜੀ ਸੀਜ਼ਨਲ ਨਹਿਰਾਂ ਆ, ਮਤਲਬ ਮੌਸਮੀ, ਉਹਦੇ ਵਿੱਚ ਉਹਨਾਂ ਦੇ ਵਿੱਚ ਨਾ ਮੌਸਮ ਦੇ ਨਾਲ ਮਤਲਬ ਪਾਣੀ ਆਉਂਦਾ ਹੈ ਕਈ ਵਾਰੀ ਤੇ ਕਈ ਵਾਰੀ ਸੁੱਕ ਜਾਂਦਾ ਹੈ, ਤਾਂ ਇਸ ਕਰਕੇ ਉੱਥੇ ਤਲਾਬ ਤੇ ਖੂਹਾਂ ਦੇ ਨਾਲ ਜ਼ਿਆਦਾ ਸਿੰਚਾਈ ਕੀਤੀ ਜਾਂਦੀ ਹੈ ਤੇ ਉੱਤਰੀ ਭਾਰਤ ਦੇ ਵਿੱਚ ਨਹਿਰਾਂ ਦੇ ਨਾਲ ਤੇ ਟਿਊਬਵੈਲਾਂ ਦੇ ਨਾਲ ਜਿਹੜੀ ਖੇਤੀ ਆ ਕੀਤੀ ਜਾਂਦੀ ਆ। ਨੈਕਸਟ ਹੈ ਜੀ, ਪ੍ਰਾਇਦੀਪੀ ਭਾਰਤ ਵਿੱਚ ਖੇਤੀ ਕਿਸ ਤਰ੍ਹਾਂ ਕਿਸ ਦੀ ਸਹਾਇਤਾ ਨਾਲ ਹੁੰਦੀ ਹੈ? ਤਾਂ ਪ੍ਰਾਇਦੀਪੀ ਭਾਰਤ ਦੇ ਵਿੱਚ ਤਲਾਬ ਦੇ ਨਾਲ ਜਿਹੜੀ ਖੇਤੀ ਕੀਤੀ ਜਾਂਦੀ ਹੈ ਜੀ, ਕਿਉਂਕਿ ਉੱਧਰ ਤੁਹਾਨੂੰ ਦੱਸ ਚੁੱਕੀ ਹਾਂ ਵੀ ਨਹਿਰਾਂ ਮੌਸਮੀ ਨਹਿਰਾਂ ਹੁੰਦੀਆਂ ਆ ਤੇ ਤਲਾਬਾਂ ਦੇ ਰਾਹੀਂ ਉੱਥੇ ਖੇਤੀ ਕੀਤੀ ਜਾਂਦੀ ਆ। ਨੈਕਸਟ ਹੈ ਜੀ, ਭਾਰਤ ਦੀ ਸਭ ਤੋਂ ਪੁਰਾਣੀ ਨਹਿਰ ਕਿਹੜੀ ਹੈ? ਪੁਰਾਣੀ ਨਹਿਰ ਹੈ ਜੀ ਗ੍ਰੈਂਡ ਐਨੀਕਟ, ਤਾਮਿਲਨਾਡੂ ਦੇ ਵਿੱਚ ਹੈ ਇਹ। ਗ੍ਰੈਂਡ ਐਨੀਕਟ ਹੈ ਇਹ ਨਹਿਰ ਹੈ ਜੀ, ਨਹਿਰ ਦਾ ਨਾਮ ਹੈ ਗ੍ਰੈਂਡ ਐਨੀਕਟ, ਤਾਮਿਲਨਾਡੂ ਦੇ ਵਿੱਚ ਹੈ ਇਹ। ਦੇਸ਼ ਦੀ ਸਭ ਤੋਂ ਲੰਬੀ ਨਹਿਰ ਕਿਹੜੀ ਹੈ ਜੀ? ਭਾਰਤ ਦੀ ਸਭ ਤੋਂ ਲੰਬੀ ਨਹਿਰ ਹੈ ਜੀ ਇੰਦਰਾ ਗਾਂਧੀ ਨਹਿਰ। ਇੰਦਰਾ ਗਾਂਧੀ ਨਹਿਰ ਹੈ ਜਿਹੜੀ ਭਾਰਤ ਦੀ ਸਭ ਤੋਂ ਲੰਬੀ ਨਹਿਰ ਆ। ਤਾਂ ਇੰਦਰਾ ਗਾਂਧੀ ਨਹਿਰ ਦੇ ਬਾਰੇ ਵਿੱਚ ਤੁਹਾਨੂੰ ਪਤਾ ਹੀ ਹੋਊਗਾ ਜੀ, ਇਹ ਨਹਿਰ ਜਿਹੜੀ ਸਤਲੁਜ ਤੇ ਹਰੀਕੇ ਪੱਤਨ ਤੋਂ ਨਿਕਲਦੀ ਹੈ, ਜਿੱਥੇ ਤਰਨ ਤਾਰਨ ਤੋਂ, ਤਾਂ ਇਹ ਨਹਿਰ ਜੀ ਫਿਰ ਰਾਜਸਥਾਨ ਵੱਲ ਨੂੰ ਜਾਂਦੀ ਹੈ। ਇੰਦਰਾ ਗਾਂਧੀ ਨਹਿਰ ਆ ਭਾਰਤ ਦੀ ਸਭ ਤੋਂ ਲੰਬੀ ਨਹਿਰ ਆ। ਤਲਾਬ ਦੁਆਰਾ ਸਭ ਤੋਂ ਵੱਧ ਸਿੰਚਾਈ ਕਿਸ ਰਾਜ ਦੇ ਵਿੱਚ ਹੁੰਦੀ ਹੈ? ਤਾਂ ਤਲਾਬ ਦੇ ਦੁਆਰਾ ਸਿੰਚਾਈ ਸਭ ਤੋਂ ਵੱਧ ਜੀ ਤਾਮਿਲਨਾਡੂ ਦੇ ਵਿੱਚ ਹੁੰਦੀ ਹੈ। ਇਹ ਇੰਪੋਰਟੈਂਟ ਕੁਐਸਚਨ ਹੈ ਜੀ, ਕਈ ਵਾਰ ਪੇਪਰਾਂ ਦੇ ਵਿੱਚ ਪੁੱਛਿਆ ਗਿਆ ਹੈ। ਜਲ ਦੀ ਖਪਤ ਨੂੰ ਘਟਾਉਣ ਲਈ ਕਿਸ ਤਰ੍ਹਾਂ ਦੀ ਸਿੰਚਾਈ ਕੀਤੀ ਜਾਂਦੀ ਹੈ? ਇਹ ਵੀ ਇੰਪੋਰਟੈਂਟ ਕੁਐਸਚਨ ਹੈ ਜੀ, ਇਹ ਪੇਪਰਾਂ ਦੇ ਵਿੱਚ ਆ ਚੁੱਕਿਆ ਆ। ਜਲ ਦੀ ਖਪਤ ਨੂੰ ਘਟਾਉਣ ਦੇ ਲਈ ਡਰਿਪ ਸਿੰਚਾਈ ਕੀਤੀ ਜਾਂਦੀ ਆ, ਠੀਕ ਹੈ, ਡਰਿਪ ਸਿੰਚਾਈ ਕੀਤੀ ਜਾਂਦੀ ਆ। ਨੈਕਸਟ ਹੈ ਜੀ, ਗੋਬਿੰਦ ਸਾਗਰ ਝੀਲ ਕਿਸ ਬੰਨ ਤੋਂ ਬੰਨ ਦੇ ਤੋਂ ਕੱਢੀ ਗਈ ਹੈ? ਤਾਂ ਇਹ ਜਿਹੜੀ ਗੋਬਿੰਦ ਸਾਗਰ ਝੀਲ ਹੈ ਨਾ, ਭਾਖੜਾ ਨੰਗਲ ਬੰਨ ਤੋਂ ਕੱਢੀ ਗਈ ਹੈ ਜੀ। ਸਤਲੁਜ ਨਦੀ ਦੇ ਉੱਤੇ ਇਹ ਜਿਹੜਾ ਬੰਨ ਹੈ ਭਾਖੜਾ ਨੰਗਲ ਡੈਮ।
ਨੈਕਸਟ ਹੈ ਜੀ, ਪੋਂਗ ਡੈਮ ਕਿਹੜੀ ਨਦੀ ਤੇ ਹੈ? ਤਾਂ ਪੋਂਗ ਡੈਮ ਹੈ ਜੀ ਬਿਆਸ ਨਦੀ ਦੇ ਉੱਤੇ ਆ। ਪੋਂਗ ਡੈਮ ਬਿਆਸ ਨਦੀ ਦੇ ਉੱਤੇ ਆ। ਹੀਰਾਕੁੰਡ ਪਰਿਯੋਜਨਾ ਕਿਸ ਨਦੀ ਤੇ ਬਣਾਈ ਗਈ ਹੈ? ਤਾਂ ਹੀਰਾਕੁੰਡ ਪਰਿਯੋਜਨਾ ਜੀ ਮਹਾਨਦੀ ਤੇ ਬਣਾਈ ਗਈ ਹੈ। ਤਾਂ ਇਹ ਹੀਰਾਕੁੰਡ ਬੰਨ ਹੈ ਕਿੱਥੇ ਹੈ ਜੀ? ਮਹਾਨਦੀ ਉੜੀਸਾ ਦੇ ਵਿੱਚ ਆ। ਠੀਕ ਹੈ ਜੀ, ਤਾਂ ਇਹ ਤੁਹਾਨੂੰ ਪਤਾ ਹੋਊਗਾ, ਭਾ ਇਹ ਸਭ ਤੋਂ ਉੱਚਾ ਜਿਹੜਾ ਇਹ ਬੰਨ ਹੈ ਜੀ, ਹੀਰਾਕੁੰਡ ਬੰਨ। ਨੈਕਸਟ ਹੈ ਜੀ, ਭਾਖੜਾ ਨੰਗਲ ਯੋਜਨਾ ਕਿਸ ਨਦੀ ਤੇ ਹੈ? ਤਾਂ ਇਹ ਜਿਹੜੀ ਭਾਖੜਾ ਨੰਗਲ ਯੋਜਨਾ ਜੀ, ਇਹ ਸਤਲੁਜ ਨਦੀ ਦੇ ਉੱਤੇ ਆ। ਉਕਾਈ ਪਰਿਯੋਜਨਾ ਕਿਸ ਨਦੀ ਤੇ ਹੈ? ਤਾਂ ਇਹ ਤਾਪਤੀ ਨਦੀ ਦੇ ਉੱਤੇ ਹੈ ਜੀ। ਉਕਾਈ ਪਰਿਯੋਜਨਾ ਤਾਪਤੀ ਨਦੀ ਦੇ ਉੱਤੇ ਹੈ। ਕੋਇਨਾ ਪਰਿਯੋਜਨਾ ਕਿੱਥੇ ਹੈ ਜੀ? ਮਹਾਰਾਸ਼ਟਰ ਦੇ ਵਿੱਚ। ਠੀਕ ਹੈ, ਕੋਇਨਾ ਪਰਿਯੋਜਨਾ ਮਹਾਰਾਸ਼ਟਰ ਦੇ ਵਿੱਚ ਹੈ। ਸਲਾਲ ਪਰਿਯੋਜਨਾ ਜੰਮੂ ਕਸ਼ਮੀਰ ਦੇ ਵਿੱਚ ਇੱਕ ਪਰਿਯੋਜਨਾ ਹੈ। ਪਹਿਲਾ ਕੁਐਸਚਨ ਇੱਥੇ ਕਵਰ ਹੋ ਗਿਆ। ਸਲਾਲ ਪਰਿਯੋਜਨਾ ਕਿੱਥੇ ਹੈ? ਜੰਮੂ ਕਸ਼ਮੀਰ ਦੇ ਵਿੱਚ ਹੈ। ਕਿਸ ਨਦੀ ਤੇ ਹੈ ਜੀ? ਚਨਾਬ ਨਦੀ ਤੇ ਹੈ। ਚਨਾਬ ਨਦੀ ਵੀ ਜੰਮੂ ਕਸ਼ਮੀਰ ਦੇ ਵਿੱਚੋਂ ਥੋੜ੍ਹੀ ਜਿਹੀ ਮਤਲਬ ਇਹ ਲੰਘਦੀ ਹੈ ਜੀ, ਤਾਂ ਇਸ ਕਰਕੇ ਚਨਾਬ ਨਦੀ ਦੇ ਉੱਤੇ ਸਲਾਲ ਪਰਿਯੋਜਨਾ ਬਣੀ ਹੋਈ ਹੈ। ਇਹ ਕੁਐਸਚਨ ਇੰਪੋਰਟੈਂਟ ਹੈ। ਸਰਦਾਰ ਸਰੋਵਰ ਬੰਨ੍ਹ ਕਿਸ ਨਦੀ ਤੇ ਬਣਿਆ ਹੋਇਆ ਹੈ? ਤਾਂ ਇਹ ਬਣਿਆ ਹੋਇਆ ਜੀ ਨਰਮਦਾ ਨਦੀ ਤੇ। ਸ਼ਾਰਦਾ ਨਹਿਰ ਉੱਤਰ ਪ੍ਰਦੇਸ਼ ਦੀ ਸਭ ਤੋਂ ਵੱਡੀ ਨਹਿਰ ਹੈ। ਤਾਂ ਇਹ ਵੀ ਤੁਸੀਂ ਯਾਦ ਰੱਖ ਲਿਓ ਜੀ, ਸ਼ਾਰਦਾ ਨਹਿਰ ਉੱਤਰ ਪ੍ਰਦੇਸ਼ ਦੇ ਵਿੱਚ ਵਹਿੰਦੀ ਆ ਤੇ ਇਹ ਉੱਤਰ ਪ੍ਰਦੇਸ਼ ਦੀ ਸਭ ਤੋਂ ਵੱਡੀ ਨਹਿਰ ਹੈ। ਤਵਾ ਪਰਿਯੋਜਨਾ, ਤਵਾ ਪਰਿਯੋਜਨਾ ਕਿੱਥੇ ਹੈ ਜੀ? ਮੱਧ ਪ੍ਰਦੇਸ਼ ਦੇ ਵਿੱਚ ਨਰਮਦਾ ਨਦੀ ਤੇ ਹੈ। ਤਵਾ ਪਰਿਯੋਜਨਾ ਐਮ ਪੀ ਮਤਲਬ ਮੱਧ ਪ੍ਰਦੇਸ਼ ਦੇ ਵਿੱਚ ਨਰਮਦਾ ਨਦੀ ਦੇ ਉੱਤੇ ਬਣੀ ਹੋਈ ਆ। ਨੈਕਸਟ ਹੈ ਜੀ, ਇਹ ਕੁਐਸਚਨ ਬਹੁਤ ਇੰਪੋਰਟੈਂਟ ਹੈ ਜੀ, ਪੇਪਰਾਂ ਦੇ ਵਿੱਚ ਆ ਚੁੱਕਿਆ ਹੈ, ਤਾਂ ਇਸੇ ਕਰਕੇ ਮੈਂ ਤੁਹਾਨੂੰ ਕਹਿ ਰਹੀ ਹਾਂ ਕਿ ਜਿਹੜਾ ਅੱਜ ਦਾ ਇੰਪੋਰਟੈਂਟ ਟੌਪਿਕ ਹੈ ਜੀ, ਇਹ ਤੁਸੀਂ ਜ਼ਰੂਰ ਪੜ੍ਹਨਾ ਆ। ਰਣਜੀਤ ਸਾਗਰ ਡੈਮ, ਰਣਜੀਤ ਸਾਗਰ ਡੈਮ ਕਿੱਥੇ ਹੈ ਜੀ? ਰਾਵੀ ਕੰਢੀ ਦੇ, ਰਾਵੀ ਨਦੀ ਦੇ ਕਿਨਾਰੇ ਆ। ਪਹਿਲੀ ਗੱਲ ਤਾਂ ਇਹ ਯਾਦ ਰੱਖਣੀ ਹੈ ਕਿ ਰਣਜੀਤ ਸਾਗਰ ਬੰਨ੍ਹ ਕਿਹੜੀ ਨਦੀ ਤੇ ਬਣਿਆ ਹੋਇਆ ਹੈ? ਰਾਵੀ ਨਦੀ ਤੇ ਬਣਿਆ ਹੋਇਆ। ਤੇ ਇਹ ਜਿਹੜਾ ਰਣਜੀਤ ਸਾਗਰ ਡੈਮ ਆ ਨਾ, ਥੀਨ ਪਿੰਡ ਦੇ ਵਿੱਚ ਬਣਿਆ ਹੋਇਆ ਆ। ਠੀਕ ਹੈ ਜੀ, ਥੀਨ ਪਿੰਡ ਦੇ ਵਿੱਚ ਬਣਿਆ ਹੋਇਆ ਆ। ਤੇ ਇਹਦੇ ਵਿੱਚ ਨਾ ਕਈ ਵਾਰੀ ਕੁਐਸਚਨ ਪੁੱਛਿਆ ਗਿਆ ਆ, ਪੇਪਰ ਪੀ ਐਸ ਟੈਟ ਦੇ ਵਿੱਚ ਵੀ ਦੋ ਤਿੰਨ ਵਾਰੀ ਇਸੇ ਚੋਂ ਹੀ ਕੁਐਸਚਨ ਪੁੱਛਿਆ ਗਿਆ ਆ ਕਿ ਰਣਜੀਤ ਸਾਗਰ ਡੈਮ ਕਿਹੜੀ ਨਦੀ ਦੇ ਕੰਢੇ ਤੇ ਬਣਿਆ ਹੈ? ਰਾਵੀ ਨਦੀ ਦੇ ਕੰਢੇ ਤੇ। ਤੇ ਇਹਨੂੰ ਇੱਕ ਥੀਨ ਥੀਨ ਡੈਮ ਕਿਸ ਨੂੰ ਕਿਹਾ ਜਾਂਦਾ ਹੈ? ਇੱਕ ਵਾਰੀ ਇਹ ਕੁਐਸਚਨ ਆਇਆ ਸੀਗਾ। ਰਣਜੀਤ ਸਾਗਰ ਡੈਮ ਨੂੰ ਥੀਨ ਡੈਮ ਕਿਹਾ ਜਾਂਦਾ ਹੈ ਕਿਉਂਕਿ ਇਹ ਥੀਨ ਪਿੰਡ ਦੇ ਵਿੱਚ ਬਣਿਆ ਹੋਇਆ ਆ ਤੇ ਇਹ ਮਿੱਟੀ ਦਾ ਬਣਿਆ ਹੋਇਆ ਜੀ। ਇਹ ਜੇਕਰ ਕੋਈ ਮਤਲਬ ਕਿਸ ਕੋਈ ਉਸ ਇਲਾਕੇ ਵੱਲ ਰਹਿੰਦਾ, ਰਾਵੀ ਨਦੀ ਵਾਲੇ ਸਾਈਡ, ਤੇ ਉੱਥੋਂ ਦੀ ਫਿਰੋਜ਼ਪੁਰ ਵਾਲੀ ਸਾਈਡ ਤੁਸੀਂ ਦੇਖ ਸਕਦੇ ਹੋ, ਬੰਨ੍ਹ ਮਿੱਟੀ ਦੇ ਬਣੇ ਹੋਏ ਆ।
ਬਹੁਤ ਵੱਡਾ ਬੰਨ੍ਹ ਬਣਿਆ ਹੋਇਆ। ਤਾਂ ਇਸ ਤਰ੍ਹਾਂ ਇਹ ਜਿਹੜਾ ਰਾਵੀ ਦੇ ਕੰਢੇ ਥੀਨ ਡੈਮ ਬਣਿਆ ਹੋਇਆ, ਇਹ ਮਿੱਟੀ ਦਾ ਬਣਿਆ ਹੋਇਆ ਜੀ। ਮਿੱਟੀ ਦਾ ਇਹ ਬਣਿਆ ਹੋਇਆ, ਇਹ ਕੁਐਸਚਨ ਪੇਪਰ ਦੇ ਵਿੱਚ ਆ ਚੁੱਕਿਆ ਹੈ ਮਿੱਟੀ ਦੇ ਬਣੇ ਹੋਏ ਤੋਂ। ਠੀਕ ਹੈ ਜੀ। ਨੈਕਸਟ ਹੈ ਜੀ, ਵਿਸ਼ਵ ਦਾ ਸਭ ਤੋਂ ਵੱਡਾ ਹੜ੍ਹਗ੍ਰਸਤ ਦੇਸ਼ ਕਿਹੜਾ ਆ? ਤਾਂ ਬੰਗਲਾਦੇਸ਼ ਹੈ। ਵਿਸ਼ਵ ਦਾ ਸਭ ਤੋਂ ਵੱਡਾ ਹੜ੍ਹਗ੍ਰਸਤ, ਸਭ ਤੋਂ ਵੱਧ ਹੜ੍ਹ ਕਿੱਥੇ ਆਉਂਦੇ ਆ? ਬੰਗਲਾਦੇਸ਼ ਦੇ ਵਿੱਚ ਆਉਂਦੇ ਆ। ਅਤੇ ਬੰਗਲਾਦੇਸ਼ ਤੋਂ ਬਾਅਦ ਜਿਹੜਾ ਸਭ ਤੋਂ ਵੱਡਾ ਹੜ੍ਹਗ੍ਰਸਤ ਦੇਸ਼ ਹੈ ਜੀ, ਉਹ ਹੈਗਾ ਆ ਭਾਰਤ। ਵਿਸ਼ਵ ਦੇ ਵਿੱਚ, ਦੁਨੀਆ ਦੇ ਵਿੱਚ ਸਭ ਤੋਂ ਪਹਿਲਾ ਜਿਹੜਾ ਹੜ੍ਹਗ੍ਰਸਤ ਦੇਸ਼ ਹੈ ਜੀ, ਉਹ ਹੈਗਾ ਬੰਗਲਾਦੇਸ਼ ਅਤੇ ਦੂਸਰੇ ਨੰਬਰ 'ਤੇ ਆ ਭਾਰਤ। ਤਾਂ ਇਹ ਸੀ ਜੀ ਆਪਣੀ ਅੱਜ ਦੀ ਕਲਾਸ। ਤਾਂ ਇਹਦੇ ਵਿੱਚ ਆਪਾਂ ਇਹ ਸਾਰੇ ਕੁਐਸਚਨ ਜੋ ਐਨ ਸੀ ਆਰ ਟੀ ਦੇ ਵਿੱਚ ਦਿੱਤੇ ਹੋਏ ਆ, ਉਹ ਆਪਾਂ ਕਵਰ ਕਰ ਲਏ ਆ ਜੀ। ਬਾਕੀ ਜੇ ਕੋਈ ਰਹਿ ਵੀ ਗਿਆ ਹੋਇਆ ਤਾਂ ਆਪਣੀਆਂ ਹਜੇ ਕਲਾਸਾਂ ਆਉਂਦੀਆਂ ਰਹਿਣਗੀਆਂ ਜੀ, ਤਾਂ ਮੇਰੇ ਚੈਨਲ ਦੇ ਨਾਲ ਜੁੜੇ ਰਹੋ। ਆਉਣ ਵਾਲੀਆਂ ਵੀਡੀਓਜ਼ ਨੂੰ ਦੇਖਣ ਦੇ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਵੀਡੀਓ ਦੇਖਣ ਲਈ ਧੰਨਵਾਦ।